ਨਸ਼ਾ ਤਸਕਰੀ ਅਧਿਆਪ ਰਾ틱 ਤੱਤਾ ਵਿਰੋਧ ਚੱਲ ਰਹੀ ਰੋਕथाम ਮੁਹਿੰਮ ਤਹਿਤ ਜਲੰਧਰ ਦਿਹਾਤੀ ਪੁਲਿਸ ਵੱਲੋਂ ਮਿਲਨ ਪੈਲਸ ਕਰਾਇਆ ਵਿਖੇ ਯੁਧ ਨਸ਼ਾ ਵਿਰੋਧ ਮੁਹਿੰਮ ਹੇਠ ਵਿਸ਼ੇਸ਼ ਸੰਪਰਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਪ੍ਰੋਗਰਾਮ ਦੌਰਾਨ ਜ਼ਿਲ੍ਹੇ ਦੇ 30 ਤੋਂ 35 ਪਿੰਡਾਂ ਦੀਆਂ ਪੰਚਾਇਤਾਂ ਨੇ ਭਾਗ ਲਿਆ ਅਤੇ ਨਸ਼ਾ ਮੁਕਤੀ ਸੰਬੰਧੀ ਸਾਂਝੀ ਜ਼ਿੰਮੇਵਾਰੀ ਨਿਭਾਉਣ ਦੀ ਸਹੁੰ ਚੁੱਕੀ ਪਿੰਡ ਵਾਸੀਆਂ ਵੱਲੋਂ ਆਪਣੇ ਪਿੰਡਾਂ ਦੇ ਨਾਂ ਦੀਆਂ ਤਖਤੀਆਂ ਲੈ ਕੇ ਨਸ਼ਾ ਮੁਕਤ ਪਿੰਡਾਂ ਦਾ ਐਲਾਨ ਕੀਤਾ ਗਿਆ ਅਤੇ ਜਲੰਧਰ ਦਿਹਾਤੀ ਪੁਲਿਸ ਨੂੰ ਪੂਰਾ ਸਹਿਯੋਗ ਦਾ ਵਾਅਦਾ ਕੀਤਾ ਗਿਆ ਇਸ ਮੌਕੇ ਤੇ ਕਰੀਬ 300 ਤੋਂ ਵੱਧ ਲੋਕ ਮੌਜੂਦ ਸਨ ਜੋ ਕਿ ਨਸ਼ਿਆ ਵਿਰੁੱਧ ਚੱਲ ਰਹੀ ਜੰਗ ਵਿੱਚ ਪੁਲਿਸ ਦੇ ਨਾਲ ਖੜੇ ਨਜ਼ਰ ਆਏ ਐਸਐਸਪੀ ਜਲੰਧ ਤਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਨੇ ਆਪਣੇ ਸੰਦੇਸ਼ ਵਿੱਚ ਕੀ ਕਿਹਾ ਆਓ ਸੁਣ ਅੱਜ ਜਿਹੜਾ ਹੈਗਾ ਸਾਡੇ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆ ਵਿਰੁੱਧ ਜਿਹੜਾ ਕੈਂਪੇਨ ਮੁਹਿੰਮ ਚਲਾਈ ਗਈ ਆ ਉਹਦੇ ਤਹਿਤ ਜਿਹੜੀ ਹੈਗੀ ਅੱਜ ਸੰਪਰਕ ਮੀਟਿੰਗ ਜਿਹੜੀ ਹੈਗੀ ਇੱਥੇ ਮੈਲਨ ਪੈਲਸ ਗੁਰਾਇਆਂ ਵਿਖੇ ਅਸੀਂ ਕੀਤੀ ਗਈ ਆ ਜਿਹਦੇ ਵਿੱਚ ਸ਼ਹਿਰ ਦੇ ਮੋਤਵਾਰ ਜਿਹੜੇ ਹੈਗੇ ਵਿਅਕਤੀ ਇਹ ਤੇ ਆਮ ਨਾਗਰਿਕ ਇਹ ਦੇ ਵਿੱਚ ਜਿਨ੍ਹਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਆ ਤਾਂ ਸਾਡੇ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਸਾਡੇ ਜਿਹੜੇ ਅਰਵਿੰਦ ਕੇਜਰੀਵਾਲ ਮਾਨਯੋਗ ਸਾਡੇ ਸਾਬਕਾ ਮੁੱਖ ਮੰਤਰੀ ਦਿੱਲੀ ਵੱਲੋਂ ਜਿਹੜੀ ਇਹ ਮਹਿਮ ਚਲਾਈ ਗਈ ਆ ਉਹਦੇ ਵਿੱਚ ਜਿਹੜਾ ਹੈਗਾ ਸਾਨੂੰ ਬਹੁਤ ਵਧੀਆ ਜਿਹੜਾ ਸਕਸੈਸ ਜਿਹੜਾ ਹੈਗਾ ਮਿਲਿਆ ਅਸੀਂ 1 ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੇ ਜ਼ਿਲ੍ਹਾ ਅਧਿਅਤੀ ਜਲੰਧਰ ਦੇ ਵਿੱਚ 435 485 ਐਫ ਆਈ ਆਰਸ ਦਰਜ ਕਰਕੇ 735 ਜਿਹੜੇ ਮੁਜਰਮ ਨੇ ਕੱਲ 29 ਮਈ ਤੱਕ ਉਹਨਾਂ ਨੂੰ ਅੰਦਰ ਅਸੀਂ ਸਲਾਖਾਂ ਦੇ ਪਿਛੇ ਭੇਜਿਆ ਤਾਂ ਇਸ ਤੋਂ ਇਲਾਵਾ ਜਿਹੜੀਆਂ ਨੇ ਜਿਹੜੀਆਂ ਨਸ਼ਾ ਤਸਕਰਾਂ ਨੇ ਪ੍ਰਾਪਰਟੀਆਂ ਜਿਹੜੀਆਂ ਬਣਾਈਆਂ ਸੀ ਉਹਨਾਂ ਦੀ ਜਿਹੜੀ ਹੈਗੀ ਡੈਮੋਲੇਸ਼ਨ ਉਹਨਾਂ ਨੂੰ ਡਿਮੋਲਿਸ਼ ਵੀ ਕੀਤਾ ਜਿਹੜੀਆਂ ਪੰਜ ਪ੍ਰਾਪਰਟੀਆਂ ਨੇ ਅਸੀਂ ਹੁਣ ਤੱਕ ਡਿਮੋਲਿਸ਼ ਕਰ ਚੁੱਕੇ ਹਾਂ 1 ਮਾਰਚ ਤੋਂ ਲੈ ਕੇ ਐਂਡ ਭੁਵਿੱਖ ਦੇ ਵਿੱਚ ਵੀ ਜੇਕਰ ਕੋਈ ਇਸ ਤਰ੍ਹਾਂ ਦੀ ਜਿਹੜੀ ਕੋਈ ਨਸ਼ਾ ਤਸਕਰ ਵੱਲੋਂ ਕੋਈ ਪ੍ਰਾਪਰਟੀ ਬਣਾਈ ਜਾਂਦੀ ਉਹਨੂੰ ਡਿਮਾਰਸ਼ ਵੀ ਕੀਤਾ ਜਾਊਗਾ ਐਂਡ ਜਿਹੜੇ ਡਰੱਗ ਐਡਿਕਟ ਸੀ ਉਹਨਾਂ ਨੂੰ ਵਕਵਕ ਕੋਰਟ ਸੈਂਟਰ ਦੇ ਵਿੱਚ ਜਿਹੜੀ ਹੈਗੀ ਅਸੀਂ ਦਾਖਲ ਕਰਾਇਆ ਹੈਗਾ ਜਿਹੜੇ ਡਰੱਗ ਡਿਡਿਕਸ਼ਨ ਸੈਂਟਰ ਨੇ ਉਹਨਾਂ ਦੇ ਵਿੱਚ ਦਾਖਲ ਕਰਵਾ ਕੇ ਤਾਂ ਜਿਹੜੇ ਵਿਕਟਮ ਨੇ ਉਹਨਾਂ ਨੂੰ ਡਰੱਗ ਇਸ ਜਿਹੜੀ ਮਾਨਸ ਹੋਇਆ ਇਹਦੇ ਜਿਹੜੇ ਵਿਕਟਮ ਹੈਗੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਐਂਡ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਸਾਡੇ ਜਿਹੜੇ ਨਸ਼ਾ ਮੁਕਤ ਜਿਹੜੇ ਪਿੰਡ ਹੋਏ ਨੇ ਉਹਨਾਂ ਦੇ ਜਿਹੜੇ ਨੇ ਪੰਚਾਇਤਾਂ ਵੱਲੋਂ ਜਿਹੜੇ ਨੇ ਮਤੇ ਪ ਅਡ ਅਸੀਂ ਜਿਹੜਾ ਆਪਣਾ ਫਿਊਚਰ ਹੈ ਰੀਕਲੇਮ ਕੀਤਾ ਹੈਗਾ ਪੰਜਾਬ ਦਾ ਜਿਸ ਤਰੀਕੇ ਨਾਲ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਦੇਖਣਾ ਚਾਹੁੰਦੇ ਆ ਤਾਂ ਸਾਡੀ ਜਿਹੜੀ ਸਾਡੀ ਸਰਕਾਰ ਦੀ ਸੋਚ ਹੈਗੀ ਹੈ ਪੰਜਾਬ ਦੇ ਵਿੱਚ 1 ਗ੍ਰਾਮ ਵੀ ਨਸ਼ਾ ਕਿਸੇ ਵੀ ਪਿੰਡ ਦੇ ਵਿੱਚ ਉਪਲਬਧ ਨਾ ਹੋਵੇ ਤੇ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਸਾਰੇ ਠੀਕ ਠਾਕ ਆਪਣੀ ਸੁਸਾਇਟੀ ਦੇ ਵਿੱਚ ਆਪਣਾ ਆਮ ਨਾਗਰਿਕ ਦਾ ਰੋਲ ਪਲੇ ਕਰਨ ਦਾ ਉਹ ਸਾਰੀ ਲੜੀ ਦੇ ਤਹਿਤ ਦੇ ਵਿੱਚ ਜਿਹੜੇ ਇਹ ਨਸ਼ਾ ਦੇ ਵਿਰੁੱਧ ਜਿਹੜੀ ਯੁੱਧ ਨਸ਼ਾ ਵਿਰੋਧਾ ਉਹਦੇ ਵਿੱਚ ਲੜੀ ਦੇ ਤਹਿਤ ਸੰਪਰਕ ਮੀਟਿੰਗਸ ਨੇ ਜਿਹੜੀਆਂ ਅਸੀਂ ਅਲੱਗ-ਅਲੱਗ ਥਾਂ ਤੇ ਕਰ ਰਹੇ ਹਾਂ ਛੱਡੀ ਐਡਿਕਸ਼ਨ ਸੈਂਟਰ ਦੀ ਗੱਲ ਕਰੀਏ ਸ਼ਾਹਕੋਟ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਰੇਡ ਕੀਤੀ ਸੀ ਉੱਥੋਂ ਵੀ ਇਲੈਗਲ ਚੱਲਦੇ ਸੀ ਉਸ ਤਰੀਕੇ ਦੇ ਨਾਲ ਕਈ ਹੋਰ ਥਾਵਾਂ ਤੇ ਚੱਲਦੇ ਆ ਜੀ ਉਹਦੇ ਲਈ ਦੇਖੋ ਸਾਡੀਆਂ ਟੀਮਸ ਥਾਂ-ਥਾਂ ਤੇ ਜਿਹੜੀ ਸਾਡੇ ਸੀਕ੍ਰੀਟ ਜਿਹੜੀ ਇੰਟੈਲੀਜੈਂਸ ਟੀਮਸ ਹੈਗੀਆਂ ਸਾਡੀ ਸਪੈਸ਼ਲ ਬ੍ਰਾਂਚ ਹੈਗੀ ਹੈ ਐਂਡ ਲੋਕਲ ਸਾਡੇ ਡੀਐਸਪੀ ਐਸਐਚਓ ਜਿਹੜੇ ਹੈਗੇ ਨੇ ਉਹ ਇਸ ਅਗਰ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਨੋਟਿਸ ਆ ਦੇ ਵਿੱਚ ਚੀਜ਼ ਆਉਂਦੀ ਹੈ ਕਿ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਨਸ਼ਾ ਛਡਾਊ ਕੇਂਦਰ ਚੱਲ ਰਿਹਾ ਤਾਂ ਉਹਨਾਂ ਦੇ ਵਿੱਚ ਜਿਹੜੀ ਪਹਿਲਾਂ ਵੀ ਅਸੀਂ ਸ਼ਾਹਕੋਟ ਦੇ ਏਰੀਆ ਦੇ ਵਿੱਚ ਵੀ ਰੈਸਕਿਊ ਕਰਕੇ 76 ਜਿਹੜੇ ਡਰੱਗ ਐਡਿਕਟ ਸੀ ਉਹਨਾਂ ਨੂੰ ਰੈਸਕਿਊ ਕਰਕੇ ਡਰੱਗ ਡਿਡਿਕਸ਼ਨ ਜਿਹੜੇ ਸਰਕਾਰੀ ਸੈਂਟਰ ਸੀ ਉਹਨਾਂ ਦੇ ਦਾਖਲ ਕਰਾਇਆ ਸੀ ਤੇ ਜਿਹੜੇ ਇਹ ਗੈਰ ਕਾਨੂੰਨੀ ਤਰੀਕੇ ਨਾਲ ਸੈਂਟਰ ਚਲਾਉਂਦੇ ਸੀ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਜਿਹੜਾ ਅਸੀਂ ਅਰੈਸਟ ਕੀਤਾ ਸਰ ਪਿਛਲੀ ਵਾਰੀ ਐਸੇ ਥਾਂ ਤੇ ਮੀਟਿੰਗ ਹੋਈ ਸੀ ਪਰਫਾਰਮੇ ਵੀ ਪੰਜਾਬ ਪੁਲਿਸ ਵੱਲੋਂ ਦਿੱਤੇ ਗਏ ਸੀ ਜਿਹਦੇ ਵਿੱਚ ਸਾਰੀ ਡਿਟੇਲ ਸੀ ਕਿ ਕੌਣ ਜਿਹੜੇ ਜਮਾਨਤਾ ਕਰਾਂਦਾ ਹੈ ਕਿੱਦਾਂ ਹੈ ਜਿਹੜੇ ਹੁਣ ਕਈ ਲੋਕ ਐ ਜਿਹਦਾ ਕਈ ਪਿੰਡਾਂ ਦੇ ਪੰਚਾਇਤਾਂ ਜਾਂ ਕੌਂਸਲਰ ਹੈਗੇ ਆ ਉਹ ਤਾਂ ਨਹੀਂ ਜਿਹੜੀ ਉਹਨਾਂ ਦੀ ਬੇਲ ਕਰਵਾ ਰਹੇ ਪਰ ਬੇਲ ਹੋ ਰਹੀਆਂ ਜੀ ਉਹ ਕਿਸ ਤਰੀਕੇ ਨਾਲ ਉਹਦਾ ਵੀ ਕੁਝ ਦੇਖੋ ਜਿਹੜਾ ਦੋਸ਼ੀ ਆ ਦੋਸ਼ੀ ਕੋਲ ਜਿਹੜਾ ਲੀਗਲ ਕਾਨੂੰਨੀ ਜਿਹੜੀ ਆਪਣੀ ਪ੍ਰਕਿਰਿਆ ਦੇ ਵਿੱਚ ਆਪੋ ਆਪਣੇ ਸਾਰਿਆਂ ਨੂੰ ਰਾਈਟਸ ਆਫ ਅਕਿਊਜ਼ਡ ਵੀ ਹੁੰਦੇ ਨੇ ਜਦੋਂ ਅਸੀਂ ਪਰਚਾ ਦਰਜ ਕਰਦੇ ਆ ਤਾਂ ਜਿਹੜਾ ਦੋਸ਼ੀ ਹੁੰਦਾ ਉਹਨੂੰ ਕਾਨੂੰਨ ਦੀ ਪ੍ਰਕਿਰਿਆ ਦੇ ਅਨਸਾਰ ਜਿਹੜਾ ਹੈਗਾ ਉਹ ਆਪਣੀ ਜਿਹੜੀ ਹੈ ਕਿ ਕਾਨੂੰਨੀ ਵਿਚਾਰਾਜੋਈ ਕਰਦਾ ਤਾਂ ਉਹ ਜਿਹੜੇ ਵਿੱਚ ਅਗਰ ਬੇਲ ਤੋਂ ਆ ਕੇ ਕਿਉਂਕਿ ਮਾਨ ਜੋ ਕੋਰਟ ਨੇ ਜਿਹੜਾ ਹੈਗਾ ਉਹਦਾ ਕੇਸ ਡਿਸਾਈਡ ਕਰਕੇ ਉਹਨੂੰ ਬੇਲ ਦੇ ਨਹੀਂ ਹੁੰਦੀ ਆ ਅਗਰ ਬੇਲ ਤੇ ਆ ਕੇ ਉਹ ਦੁਬਾਰਾ ਫੇਰ ਨਸ਼ੇ ਦੇ ਕੰਮ ਦੇ ਵਿੱਚ ਇਨਵੋਲ ਹੁੰਦਾ ਤਾਂ ਅਸੀਂ ਫਿਰ ਫੜ ਕੇ ਅੰਦਰ ਦਵਾਵਾਂਗੇ ਸਖਤ ਕਾਰਵਾਈ ਕਰਾਂਗੇ ਇਹ ਜਿਹੜੀ ਸਾਡੀ ਡਿਊਟੀ ਉਹ ਪੂਰੀ ਕਰਾਂਗੇ